ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਕਿ ਬਜਟ ਸੈਸ਼ਨ 2025-26 ਦਾ ਅੱਜ ਸ਼ੁਰੂ ਹੋ ਗਿਆ। ਇਸ ਸੈਸ਼ਨ ਦੇ ਵਿੱਚ ਬਹੁਤ ਕੁਝ ਖਾਸ ਰਿਹਾ ਹੈ ਔਰ ਬਹੁਤ ਸਾਰੇ ਵਿਵਾਦ ਵੀ ਛਿੜ ਗਏ ਨੇ। ਨਾਲ ਹੀ ਗੱਲ ਕਰਨੀ ਹੈ ਕਿ ਇਲੈਕਸ਼ਨ ਕਮਿਸ਼ਨ ਦੇ ਕੋਲ arvindkejriwal ਆਪਣਾ ਜਵਾਬ ਦੇਣ ਦੇ ਲਈ ਅੱਜ ਪਹੁੰਚੇ ਸੀ। ਜਵਾਬ ਦੇ ਵਿੱਚ ਕੀ ਕੁਝ ਖਾਸ ਰਿਹਾ, ਉਹਦੇ ਤੇ ਚਰਚਾ ਕਰਾਂਗੇ। ਨਾਲੇ ਭਾਜਪਾ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਜਿਹੜੀ ਛੇੜਛਾੜ ਕੀਤੀ ਗਈ ਸੀ, ਉਸ ਦੇ ਲਈ ਇੱਕ ਕਮੇਟੀ ਦਾ ਗਠਨ ਕਰ ਦਿੱਤਾ ਹੈ। ਸੋ ਆਓ ਇਹਨਾਂ ਖਬਰਾਂ ਦੇ ਉੱਤੇ ਵਿਸਤਾਰ ਸਹਿਤ ਚਰਚਾ ਕਰਨ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਅੱਜ 18ਵੀਂ ਲੋਕ ਸਭਾ ਦਾ ਪਹਿਲਾ ਬਜਟ ਸੈਸ਼ਨ ਸੀ, ਯਾਨੀ ਕਿ ਕਹਿ ਸਕਦੇ ਹੋ ਕਿ ਮੋਦੀ ਕਾਰਜਕਾਲ ਦਾ 3.0 ਦਾ ਅੱਜ ਪਹਿਲਾ ਬਜਟ ਸੈਸ਼ਨ ਹੈ ਜਿਹੜਾ ਮੋਦੀ ਕਾਰਜਕਾਲ ਦਾ, ਉਹਦੀ ਅੱਜ ਸ਼ੁਰੂਆਤ ਹੋ ਗਈ ਹੈ। ਸਭ ਤੋਂ ਪਹਿਲਾਂ ਰਾਸ਼ਟਰਪਤੀ ਦੇ ਭਾਸ਼ਣ ਦੀ ਗੱਲ ਕਰਨ ਤੋਂ ਵੀ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸਦਨ ਦੇ ਵਿੱਚ ਜਾਣ ਤੋਂ ਪਹਿਲਾਂ ਬਾਹਰ ਸੰਬੋਧਨ ਕੀਤਾ ਗਿਆ ਔਰ ਉਸ ਸੰਬੋਧਨ ਦੇ ਵਿੱਚ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਕੁਝ ਖਾਸ ਗੱਲਾਂ ਦੇ ਉੱਤੇ ਜ਼ਿਕਰ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਤੁਸੀਂ ਵੀ ਇਸ ਗੱਲ ਨੂੰ ਸੁਣਨ ਤੋਂ ਬਾਅਦ ਮਹਿਸੂਸ ਜ਼ਰੂਰ ਕਰੋਗੇ ਕਿ ਸ਼ਾਇਦ ਵਾਕਈ ਇਹ ਪੁਆਇੰਟ ਜਿਹੜਾ ਚੱਕਿਆ ਗਿਆ ਸ਼ਾਇਦ ਥੋੜਾ ਵਾਜਬ ਲੱਗਦਾ ਹੈ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ 2014 ਤੋਂ ਬਾਅਦ ਇਹ ਪਹਿਲਾ ਬਜਟ ਸੈਸ਼ਨ ਹੈ ਜਿਸ ਤੋਂ ਪਹਿਲਾਂ ਕਿਸੇ ਵੀ ਵਿਦੇਸ਼ੀ ਤਾਕਤ ਦੇ ਵੱਲੋਂ ਕੋਈ ਵੀ ਹਿਲਜੁਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਕਹਿੰਦੇ ਮੈਨੂੰ ਉਮੀਦ ਸੀ ਕਿ ਇਸ ਵਾਰ ਵੀ ਕੋਈ ਨਾ ਕੋਈ ਹਿਲਜੁਲ ਕਰਨਗੇ। ਹਿਲਜੁਲ ਕਿੱਦਾਂ ਦੀ? ਜਿਸ ਤੁਸੀਂ ਪਿਛਲੇ ਸਮਿਆਂ ਦੇ ਵਿੱਚ ਦੇਖਿਆ ਕਿ ਕਦੀ ਅਡਾਨੀ ਦੇ ਖਿਲਾਫ ਇੱਕ ਰਿਪੋਰਟ ਪੇਸ਼ ਕਰ ਦਿੱਤੀ ਜਾਂਦੀ ਹੈ, ਜਾਂ ਉਸ ਤੋਂ ਇਲਾਵਾ ਪ੍ਰਧਾਨ ਮੰਤਰੀ ਮੋਦੀ ਦੇ ਗੁਜਰਾਤ ਦੇ ਵਿੱਚ ਜਿਹੜੇ ਦੰਗੇ ਹੋਏ ਸੀਗੇ, ਉਹਨਾਂ ਦੰਗਿਆਂ ਨੂੰ ਲੈ ਕੇ ਇੱਕ BBC ਦੇ ਵੱਲੋਂ ਇੱਕ ਡਾਕੂਮੈਂਟਰੀ ਜਾਰੀ ਕਰ ਦਿੱਤੀ ਗਈ ਸੀ। ਸੋ ਐਸੇ ਬਹੁਤ ਸਾਰੇ ਵਿਵਾਦ ਰਹੇ ਨੇ ਜਿਹੜੇ ਬਜਟ ਸੈਸ਼ਨਾਂ ਤੋਂ ਪਹਿਲਾਂ ਪਹਿਲਾਂ, ਜਦੋਂ ਕੋਈ ਵਿਧਾਨ ਸਭਾ ਦਾ, ਲੋਕ ਸਭਾ ਦਾ ਜਿਹੜਾ ਸੈਸ਼ਨ ਸ਼ੁਰੂ ਹੋਣ ਵਾਲਾ ਹੁੰਦਾ ਸੀ, ਉਸ ਤੋਂ ਪਹਿਲਾਂ ਵੱਡੀਆਂ ਵੱਡੀਆਂ ਇਦਾਂ ਦੀਆਂ ਵਿਦੇਸ਼ੀ ਤਾਕਤਾਂ ਦੇ ਵੱਲੋਂ ਕੋਈ ਨਾ ਕੋਈ ਐਸੀ ਰਿਪੋਰਟ ਜਾਰੀ ਕਰ ਦਿੱਤੀ ਜਾਂਦੀ ਸੀ ਜਿਸ ਦੇ ਵਿੱਚ ਜਿਹੜਾ ਸਦਨ ਹੈ ਉਸ ਦੇ ਵਿੱਚ ਸਾਰੇ ਸਦਨ ਦੀਆਂ ਕਾਰਵਾਈਆਂ ਦੇ ਵਿੱਚ ਇਹੀ ਮੁੱਦੇ ਦੇ ਉੱਤੇ ਜਿਹੜੀ ਚਰਚਾ ਚੱਲਦੀ ਰਹਿੰਦੀ ਸੀ ਔਰ ਵਿਰੋਧੀ ਧਿਰਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਸੀ। ਇਸ ਦਾ ਜ਼ਿਕਰ ਕੀਤਾ ਪ੍ਰਧਾਨ ਮੰਤਰੀ ਮੋਦੀ ਨੇ ਅੱਜ। ਉਹ ਕਹਿੰਦੇ ਕਿ 2014 ਤੋਂ ਬਾਅਦ ਇਹ ਪਹਿਲਾ ਸਮਾਂ ਹੈ ਜਦੋਂ ਕਿਸੇ ਵਿਦੇਸ਼ੀ ਤਾਕਤ ਦੇ ਵੱਲੋਂ ਕੋਈ ਵੀ ਐਸਾ ਕੰਮ ਨਹੀਂ ਕੀਤਾ ਗਿਆ। ਔਰ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਵਾਰ ਜਿਹੜੇ ਫੈਸਲੇ ਨੇ ਉਹ ਇਤਿਹਾਸਕ ਫੈਸਲੇ ਹੋਣਗੇ ਉਹਨਾਂ ਦੇ ਤੀਸਰੇ ਕਾਰਜਕਾਲ ਦੇ ਵਿੱਚ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਨਾਰੀ ਦੇ ਲਈ, ਨਾਰੀ ਦੇ ਸਸ਼ਕਤੀਕਰਨ ਦੇ ਲਈ ਐਸੇ ਇਤਿਹਾਸਕ ਕੰਮ ਆਉਣ ਵਾਲੇ ਟਾਈਮ ਦੇ ਵਿੱਚ ਕੀਤੇ ਜਾਣਗੇ ਜਿਨ੍ਹਾਂ ਨੂੰ ਲੋਕ ਹਮੇਸ਼ਾ ਯਾਦ ਰੱਖਣਗੇ। ਇਸ ਤੋਂ ਇਲਾਵਾ ਉਹ ਕਹਿੰਦੇ ਨੇ ਕਿ ਰਿਫਾਰਮ, ਪਰਫਾਰਮ ਤੇ ਟਰਾਂਸਫਾਰਮ, ਇਹ ਸਾਡੀ ਨੀਤੀ ਰਹੇਗੀ ਇਸ ਵਾਰ ਕੰਮ ਕਰਨ ਦੀ ਔਰ ਇਸ ਵਾਰ ਬਹੁਤ ਕੁਝ ਅਸੀਂ ਦੇਸ਼ ਦੇ ਲੋਕਾਂ ਦੇ ਲਈ ਕਰਨ ਵਾਲੇ ਹਾਂ। ਔਰ ਉਹਨਾਂ ਨੇ ਕਿਹਾ ਕਿ ਜਿਹੜੀਆਂ ਤਾਕਤਾਂ ਦੇਸ਼ ਨੂੰ ਤੋੜਨ ਦੀਆਂ ਕੋਸ਼ਿਸ਼ ਕਰਦੀਆਂ ਨੇ, ਉਹਨਾਂ ਦੇ ਉੱਤੇ ਵੀ ਸਾਡੀ ਨਜ਼ਰ ਜਿਹੜੀ ਹੈ ਉਹ ਸਿੱਧੇ ਤੌਰ ਦੇ ਉੱਤੇ ਰਹੇਗੀ। ਇਹ ਪ੍ਰਧਾਨ ਮੰਤਰੀ ਮੋਦੀ ਦਾ ਭਾਸ਼ਣ, ਲੋਕਾਂ ਨੂੰ ਜਿਹੜਾ ਸੰਬੋਧਨ ਕੀਤਾ ਉਹਨਾਂ ਨੇ ਲੋਕ ਸਭਾ ਦੇ ਵਿੱਚ ਜਾਣ ਤੋਂ ਪਹਿਲਾਂ, ਇਹ ਉਸ ਦੀ ਗੱਲ ਹੋਈ। ਹੁਣ ਅੰਦਰ ਜਾ ਕੇ ਭਾਸ਼ਣ ਸ਼ੁਰੂ ਹੋਇਆ। ਦ੍ਰੋਪਦੀ ਮੁਰਮੂ ਰਾਸ਼ਟਰਪਤੀ, 59 ਮਿੰਟ ਦਾ ਭਾਸ਼ਣ ਉਹਨਾਂ ਦਾ ਜਿਹੜਾ ਸੀਗਾ, ਉਹ ਭਾਸ਼ਣ ਹੋਇਆ ਉਹਨਾਂ ਦਾ 1 ਘੰਟੇ ਦਾ ਕਹਿ ਸਕਦੇ ਹੋ ਭਾਸ਼ਣ, ਦੋਵੇਂ ਸਦਨਾਂ ਦੇ ਵਿੱਚ, ਲੋਕ ਸਭਾ, ਰਾਜ ਸਭਾ ਦੇ ਵਿੱਚ ਉਹਨਾਂ ਦਾ ਭਾਸ਼ਣ ਹੋਇਆ। ਔਰ ਉਸ ਭਾਸ਼ਣ ਦੇ ਮੌਕੇ ਦੇ ਉੱਤੇ ਉਹਨਾਂ ਦੇ ਵੱਲੋਂ ਜਿਹੜੀਆਂ ਗੱਲਾਂ ਦਾ ਜ਼ਿਕਰ ਕੀਤਾ ਗਿਆ, ਉਸ ਦੇ ਵਿੱਚ ਉਹਨਾਂ ਨੇ ਖਾਸ ਕਰਕੇ ਕਿਹਾ ਕਿ 3 ਕਰੋੜ ਲੋਕਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਸਰਕਾਰ ਦੇ ਵੱਲੋਂ ਨਵੇਂ ਘਰ ਦਿੱਤੇ ਜਾਣਗੇ। ਔਰ 70 ਪਲੱਸ ਜਿਹੜੇ 6 ਕਰੋੜ ਲੋਕਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ 70 ਤੋਂ ਪਲੱਸ ਜਿਹੜੇ 6 ਕਰੋੜ ਲੋਕ ਨੇ, ਉਹਨਾਂ ਨੂੰ ਸਿਹਤ ਸਹੂਲਤਾਂ ਜਿਹੜਾ ਉਹਨਾਂ ਦੀਆਂ ਸਿਹਤ ਸਹੂਲਤਾਂ ਦੇ ਲਈ ਉਹਨਾਂ ਦੇ ਲਈ ਖਾਸ ਸਾਡੀ ਸਰਕਾਰ ਦੇ ਵੱਲੋਂ ਕੰਮ ਕੀਤਾ ਜਾਏਗਾ। ਜਿਵੇਂ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਵੀ ਪਹਿਲਾਂ ਇਲੈਕਸ਼ਨ ਹੋਣ ਤੋਂ ਪਹਿਲਾਂ, 2024 ਵਾਲੇ ਇਲੈਕਸ਼ਨ ਤੋਂ ਪਹਿਲਾਂ ਕਿਹਾ ਗਿਆ ਸੀ ਕਿ 70 ਪਲੱਸ ਜਿਹੜੇ ਆ, 70 ਸਾਲ ਦੀ ਉਮਰ ਤੋਂ ਵੱਧ ਬਜ਼ੁਰਗ ਹੋਣਗੇ, ਉਹਨਾਂ ਦਾ ਸਿਹਤ ਬੀਮਾ ਯੋਜਨਾ ਉਹਨਾਂ ਦੇ ਲਈ ਲਾਗੂ ਹੋਏਗੀ ਔਰ ਪੂਰਨ ਤੌਰ ਦੇ ਉੱਤੇ ਉਹਨਾਂ ਦਾ ਸਾਰਾ ਇਲਾਜ ਜਿਹੜਾ ਉਹ ਸਾਡੀ ਸਰਕਾਰ ਦੇ ਵੱਲੋਂ ਕਰਾਇਆ ਜਾਏਗਾ। ਔਰ ਅੱਜ ਦ੍ਰੋਪਦੀ ਮੁਰਮੂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ 6 ਕਰੋੜ ਦੇ ਕਰੀਬ ਉਹ ਲੋਕ ਨੇ, ਬ੍ਰਿਧ ਨੇ, ਜਿਨ੍ਹਾਂ ਦਾ ਇਲਾਜ ਆਉਣ ਵਾਲੇ ਟਾਈਮ 'ਚ ਸਾਡੀ ਸਰਕਾਰ ਕਰਾਏਗੀ। ਹੋਰ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਇਹਦੇ ਵਿੱਚ ਇਹਨਾਂ ਦਾ ਜ਼ਿਕਰ ਕੀਤਾ। ਉਸ ਤੋਂ ਬਾਅਦ ਆਰਥਿਕ ਸਰਵੇਖਣ, ਜਿਸ ਨੂੰ ਇਕਨੋਮਿਕ ਸਰਵੇ ਕਿਹਾ ਜਾਂਦਾ ਹੈ, ਜਿਸ ਦਾ ਜ਼ਿਕਰ ਅਸੀਂ ਅੱਜ ਸਵੇਰੇ ਵੀ ਕੀਤਾ ਸੀਗਾ ਕਿ ਉਸ ਨੂੰ ਪੇਸ਼ ਕਰਦੇ ਨੇ ਵਿੱਤ ਮੰਤਰੀ ਸਦਨ ਦੇ ਵਿੱਚ। ਉਸ ਮੌਕੇ ਦੇ ਉੱਤੇ ਉਹਨਾਂ ਨੇ ਕਿਹਾ ਕਿ ਇਸ ਵਾਰ ਜੋ ਵਿਕਾਸ ਦਰ ਰਹੇਗੀ, ਸਭ ਤੋਂ ਵੱਡਾ ਪ੍ਰਭਾਵ ਇਹੀ ਹੁੰਦਾ ਹੈ ਸਦਨ ਦੇ ਵਿੱਚ ਕਿ ਇਸ ਵਾਰ ਦੇਸ਼ ਕੀ ਤਰੱਕੀ ਕਰੇਗਾ, ਕਿਹੜੀਆਂ ਲੀਹਾਂ ਨੂੰ ਛੂਹਣ ਦਾ ਤੁਸੀਂ ਆਰਥਿਕ ਸਰਵੇਖਣ ਕੀਤਾ, ਇਕਨੋਮਿਕ ਸਰਵੇ ਤੁਹਾਡਾ ਕੀ ਕਹਿੰਦਾ ਕਿ ਤੁਸੀਂ ਕੀ ਕੁਝ ਕੀਤਾ ਪਿਛਲੇ ਸਮੇਂ 'ਚ, ਹੁਣ ਤੁਸੀਂ ਕੀ ਕਰੋਗੇ ਆਉਣ ਵਾਲੇ ਟਾਈਮ ਦੇ ਵਿੱਚ। ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ 6.3 ਤੋਂ 6.8 ਦੀ ਉਮੀਦ ਹੈ ਵਿਕਾਸ ਦਰ ਜਿਹੜੀ ਹੈ ਉਹ ਵਧੇਗੀ। ਔਰ ਉਹਨਾਂ ਨੇ ਇਸ ਦੇ ਨਾਲ ਹੀ ਕਿਹਾ ਕਿ 24-25 ਦੇ ਵਿੱਚ ਰਿਟੇਲ ਮਹਿੰਗਾਈ ਜਿਹੜੀ ਸੀ ਪਿਛਲਿਆਂ ਸਮਿਆਂ ਦੇ ਵਿੱਚ 5.4% ਸੀ, ਜਿਹੜੀ ਕਿ ਹੁਣ ਉਹ ਘਟ ਕੇ 4.9 ਹੋ ਗਈ। ਮਤਲਬ ਉਹਨਾਂ ਨੇ ਕਿਹਾ ਕਿ ਰਿਟੇਲ ਦੀ ਜਿਹੜੀ ਮਹਿੰਗਾਈ ਹੈ ਉਹਦੇ ਵਿੱਚ ਗਿਰਾਵਟ ਆਈ ਹੈ, ਉਹਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ। ਨਾਲ ਉਹਨਾਂ ਨੇ ਕਿਹਾ ਕਿ ਖਰਾਬ ਮੌਸਮ ਤੇ ਘੱਟ ਉਤਪਾਦ ਕਰਕੇ ਮਹਿੰਗਾਈ ਵਧੀ ਸੀ। ਰੀਜ਼ਨ ਮਹਿੰਗਾਈ ਦਾ ਉਹਨਾਂ ਤੋਂ ਬਾਰ-ਬਾਰ ਪੁੱਛਿਆ ਜਾਂਦਾ, ਕਿਉਂਕਿ ਵਿੱਤ ਮੰਤਰੀ ਨੂੰ ਇਹ ਪੁੱਛਿਆ ਜਾਂਦਾ ਕਿ ਰਸੋਈ ਦਾ ਜਿਹੜਾ ਸਮਾਨ ਹੈ, ਮਹਿਲਾਵਾਂ ਕਹਿੰਦੀਆਂ ਨੇ ਉਹ ਬਹੁਤ ਮਹਿੰਗਾ ਹੋ ਗਿਆ, ਉਹਦਾ ਕੀ ਕਾਰਨ ਹੈ। ਹਾਲਾਂਕਿ ਭਾਜਪਾ ਦੇ ਵੱਲੋਂ ਹੁਣ ਕਿਹਾ ਗਿਆ ਹੈ ਵਿੱਤ ਮੰਤਰੀ ਦੇ ਵੱਲੋਂ ਕਿ ਖਰਾਬ ਮੌਸਮ ਦੇ ਕਰਕੇ ਜਿਹੜੀ ਘੱਟ ਉਤਪਾਦਨ ਹੋ ਰਿਹਾ ਹੈ, ਉਹਦੇ ਕਰਕੇ ਮਹਿੰਗਾਈ ਵਧੀ ਹੈ। ਔਰ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਲੇਬਰ ਮਾਰਕੀਟ ਦੇ ਹਾਲਾਤ ਜਿਹੜੇ ਨੇ ਪਿਛਲੇ 7 ਸਾਲਾਂ ਦੇ ਵਿੱਚ ਬਿਹਤਰ ਹੋਏ ਨੇ ਔਰ ਹੋਰ ਇਹਨਾਂ ਨੂੰ ਬਿਹਤਰ ਕਰਨ ਦੇ ਲਈ ਸਾਡੀ ਸਰਕਾਰ ਦੇ ਵੱਲੋਂ ਕਈ ਉਪਰਾਲੇ ਪਹਿਲਾਂ ਵੀ ਕੀਤੇ ਗਏ ਨੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਉਪਰਾਲੇ ਜਾਰੀ ਰਹਿਣਗੇ। ਸੋ ਇਹ ਚੀਜ਼ਾਂ ਦੇ ਉੱਤੇ ਅੱਜ ਖਾਸ ਕਰਕੇ ਉਹਨਾਂ ਦਾ ਫੋਕਸ ਰਿਹਾ। ਹਾਲਾਂਕਿ ਸ਼ਨੀਵਾਰ ਨੂੰ, ਜਾਣੀ ਕਿ 1 ਫਰਵਰੀ ਨੂੰ ਭਲਕੇ ਬਜਟ ਸੈਸ਼ਨ ਜਿਹੜਾ ਪੂਰਨ ਤੌਰ ਦੇ ਉੱਤੇ ਪਹਿਲਾ ਬਜਟ ਜਿਹੜਾ ਹੈ 3.0 ਮੋਦੀ ਸਰਕਾਰ ਦਾ, ਉਹ ਪੂਰਨ ਤੌਰ ਦੇ ਉੱਤੇ ਕੱਲ ਪੇਸ਼ ਕੀਤਾ ਜਾਏਗਾ ਔਰ ਉਮੀਦ ਹੈ ਕਿ ਲੋਕਾਂ ਦੀ ਰਸੋਈ ਜਿਹੜੀ ਹੈ ਉਹ ਸਸਤੀ ਹੋਏਗੀ ਔਰ ਜਿਹੜੇ ਮੱਧ ਵਰਗੀ ਲੋਕ ਨੇ ਉਹਨਾਂ ਦੇ ਲਈ ਕੁਝ ਖਾਸ ਚੀਜ਼ਾਂ ਇਸ ਬਜਟ ਸੈਸ਼ਨ ਦੇ ਵਿੱਚ ਹੋ ਸਕਦੀਆਂ ਨੇ। ਇਸ ਤੋਂ ਇਲਾਵਾ ਜਦੋਂ ਇਹ ਬਜਟ ਸੈਸ਼ਨ ਅੱਜ ਦਾ ਜਿਹੜਾ ਪਹਿਲਾ ਦਿਨ ਹੈ, ਉਹ ਜਦੋਂ ਸਥਗਿਤ ਹੁੰਦਾ ਹੈ, ਕਿਉਂਕਿ ਕੱਲ 11 ਵਜੇ ਫਿਰ ਤੋਂ ਦੁਬਾਰਾ ਕਾਰਵਾਈ ਸ਼ੁਰੂ ਹੋਏਗੀ, ਉਸ ਤੋਂ ਬਾਅਦ ਵਿਰੋਧੀ ਧਿਰ ਜਦੋਂ ਬਾਹਰ ਆਉਂਦੀ ਹੈ ਤੇ ਵਿਰੋਧੀ ਧਿਰ ਦੇ ਨਾਲ ਮੀਡੀਆ ਅਦਾਰਿਆਂ ਦੇ ਵੱਲੋਂ ਖਾਸ ਕਰਕੇ ਗੱਲ ਕੀਤੀ ਜਾਂਦੀ ਹੈ ਕਿ ਤੁਸੀਂ ਅੱਜ ਜੋ ਭਾਸ਼ਣ ਹੈ ਦਿੱਤਾ ਗਿਆ ਰਾਸ਼ਟਰਪਤੀ ਹੁਣਾਂ ਦੇ ਵੱਲੋਂ ਜਾਂ ਇਕਨੋਮਿਕ ਸਰਵੇ ਜਿਹੜਾ ਅੰਦਰ ਪੇਸ਼ ਕੀਤਾ ਗਿਆ, ਉਸ ਤੋਂ ਤੁਸੀਂ ਸੰਤੁਸ਼ਟ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ? ਬਾਹਰ ਆ ਕੇ ਕੁਝ ਐਸੀਆਂ ਟਿੱਪਣੀਆਂ ਹੋ ਗਈਆਂ ਜਿਸ ਨੂੰ ਲੈ ਕੇ ਹੁਣ ਪੂਰੇ ਦੇਸ਼ ਦੇ ਵਿੱਚ ਵਿਵਾਦ ਹੋ ਰਿਹਾ। ਸਭ ਤੋਂ ਪਹਿਲਾਂ ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਔਰ ਰਾਹੁਲ ਗਾਂਧੀ ਜਦੋਂ ਬਾਹਰ ਆਏ ਤੇ ਮੀਡੀਆ ਅਦਾਰਿਆਂ ਵਾਲਿਆਂ ਨੇ ਉਹਨਾਂ ਨੂੰ ਘੇਰਾ ਪਾ ਲਿਆ। ਜਦੋਂ ਘੇਰਾ ਪਾਇਆ ਤੇ ਉਹਨਾਂ ਨੂੰ ਪੁੱਛਣਾ ਸ਼ੁਰੂ ਕਰ ਦਿੱਤਾ ਕਿ ਕੀ ਕੁਝ ਖਾਸ ਰਿਹਾ, ਤੁਸੀਂ ਬਜਟ ਸੈਸ਼ਨ ਬਾਰੇ, ਅੱਜ ਜਿਹੜੀ ਸ਼ੁਰੂਆਤ ਹੋਈ ਹੈ, ਭਾਸ਼ਣ ਬਾਰੇ, ਰਾਸ਼ਟਰਪਤੀ ਦੇ ਭਾਸ਼ਣ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਟਿੱਪਣੀਆਂ ਐਸੀਆਂ ਹੋ ਗਈਆਂ ਜਿਸ ਦੇ ਨਾਲ ਹੁਣ ਪੂਰੇ ਦੇਸ਼ ਦੇ ਵਿੱਚ ਵਿਵਾਦ ਖੜਾ ਹੋ ਗਿਆ। ਭਾਜਪਾ ਦੇ ਵੱਲੋਂ ਉਸ ਨੂੰ ਰਾਸ਼ਟਰਪਤੀ ਦੇ ਨਾਲ ਜੋੜ ਕੇ ਕਿ ਰਾਸ਼ਟਰਪਤੀ ਇੱਕ ਐਸੇ ਸਮੁਦਾਇ ਤੋਂ ਆਉਂਦੇ ਨੇ ਜਿਨ੍ਹਾਂ ਦੇ ਉੱਤੇ ਬਾਰ-ਬਾਰ ਕਾਂਗਰਸ ਦੇ ਵੱਲੋਂ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ। ਰਾਹੁਲ ਗਾਂਧੀ ਨੂੰ ਪੁੱਛਿਆ ਗਿਆ ਕਿ ਤੁਸੀਂ ਭਾਸ਼ਣ ਦੇ ਬਾਰੇ ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਬਹੁਤ ਬੋਰਿੰਗ ਸੀ, ਬੋਰਿੰਗ ਸੀ ਕਿ ਇਸ ਭਾਸ਼ਣ ਦੇ ਵਿੱਚ ਸਾਰੀਆਂ ਗੱਲਾਂ ਰਿਪੀਟ ਹੋ ਰਹੀਆਂ ਸੀ ਬਾਰ-ਬਾਰ, ਬਹੁਤ ਬੋਰਿੰਗ ਭਾਸ਼ਣ ਸੀ। ਭਾਜਪਾ ਦੇ ਵੱਲੋਂ ਇਹਦਾ ਜਵਾਬ ਦਿੱਤਾ ਗਿਆ। ਭਾਜਪਾ ਵਾਲੇ ਕਹਿੰਦੇ ਕਿ ਕੀ ਅੰਦਰ ਕੋਈ ਰਾਸ਼ਟਰਪਤੀ ਨੇ ਕੋਈ ਟਿੱਪਣੀ ਕਰਨੀ ਸੀ, ਐਸੀ ਕੋਈ ਰਾਜਨੀਤਿਕ ਟਿੱਪਣੀ ਕਰ ਦਿੰਦੇ ਹੋ? ਉਹ ਭਾਸ਼ਣ ਜੋ ਭਾਸ਼ਣ ਸਰਵੇ ਹੈ ਇੱਕ ਉਹ ਪੜ੍ਹ ਰਹੇ ਨੇ ਜਾਂ ਫਿਰ ਦੇਸ਼ ਦੇ ਵਿੱਚ ਆਉਣ ਵਾਲੇ ਟਾਈਮ ਤੇ ਕੀ ਕੁਝ ਪਹਿਲਾਂ ਹੋਇਆ ਤੇ ਕੀ ਕੁਝ ਕਰਨਾ ਹੈ, ਉਹ ਇਹ ਚੀਜ਼ਾਂ ਉਹਨਾਂ ਨੇ ਬਿਆਨ ਕਰਨੀਆਂ ਸੀ ਤੇ ਰਾਹੁਲ ਗਾਂਧੀ ਦੇ ਵੱਲੋਂ ਜਿਹੜਾ ਬਿਆਨ ਹੈ ਇਹ ਬੇਤੁਕਾ ਬਿਆਨ ਹੈ। ਉਸ ਤੋਂ ਬਾਅਦ ਸੋਨੀਆ ਗਾਂਧੀ ਤੋਂ ਜਦੋਂ ਪੁੱਛਿਆ ਗਿਆ ਤੇ ਉਹਨਾਂ ਨੇ ਸੋਨੀਆ ਗਾਂਧੀ ਦੇ ਵੱਲੋਂ ਕਿਹਾ ਗਿਆ ਕਿ ਰਾਸ਼ਟਰਪਤੀ ਜਿਹੜੇ ਨੇ ਉਹ ਥੱਕ ਗਏ ਸੀ ਅੰਦਰ ਬਹੁਤ ਬੋਲਦੇ ਬੋਲਦੇ, ਉਹਨਾਂ ਤੋਂ ਬੋਲਿਆ ਵੀ ਨਹੀਂ ਜਾ ਰਿਹਾ ਸੀ। ਪੂਅਰ ਲੇਡੀ ਉਹਨਾਂ ਨੇ ਕਿਹਾ ਕਿ ਪੂਅਰ ਲੇਡੀ ਦਾ ਮਤਲਬ ਵਿਚਾਰੀ। ਔਰ ਇਸ ਤੋਂ ਬਾਅਦ ਭਾਜਪਾ ਨੇ ਇਸ ਗੱਲ ਨੂੰ ਚੱਕ ਲਿਆ ਔਰ ਭਾਜਪਾ ਦੇ ਵੱਲੋਂ ਲਗਾਤਾਰ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਜੇਕਰ ਰਾਸ਼ਟਰਪਤੀ ਜਿਹੜੇ ਨੇ ਉਹ ਉਹਨਾਂ ਦੇ ਉੱਪਰ ਇਹ ਟਿੱਪਣੀਆਂ ਜਿਹੜੀਆਂ ਪਿਛਲੇ ਕਾਫੀ ਸਮਿਆਂ ਤੋਂ ਕਾਂਗਰਸ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ ਔਰ ਅੱਜ ਪੂਅਰ ਲੇਡੀ ਕਹਿਣਾ, ਵਿਚਾਰੀ ਦੱਸਣਾ ਦੇਸ਼ ਦੀ ਪ੍ਰਥਮ ਲੇਡੀ ਨੂੰ ਜਿਹੜੀ ਰਾਸ਼ਟਰਪਤੀ ਹੈ, ਇਹ ਮੰਦਭਾਗੀ ਗੱਲ ਹੈ ਔਰ ਇਸ ਦੇ ਲਈ ਮਾਫੀ ਮੰਗਣੀ ਚਾਹੀਦੀ ਹੈ ਸੋਨੀਆ ਗਾਂਧੀ ਨੂੰ। ਸੋਨੀਆ ਗਾਂਧੀ ਤੋਂ ਇਸ ਗੱਲ ਦੀ ਅਸੀਂ ਉਮੀਦ ਨਹੀਂ ਸੀ ਕਰਦੇ ਜੋ ਸੋਨੀਆ ਗਾਂਧੀ ਦੇ ਵੱਲੋਂ ਕਿਹਾ ਗਿਆ। ਉਹਨਾਂ ਨੇ ਕਿਹਾ ਉਹ ਪੂਅਰ ਲੇਡੀ ਭਾਸ਼ਣ ਕਰਦੀ ਕਰਦੀ ਲਾਸਟ ਤੱਕ ਉਹ ਥੱਕ ਗਈ ਸੀ, ਯਾਨੀ ਕਿ ਵਿਚਾਰੀ ਉਹ ਥੱਕ ਗਈ ਸੀ। ਸੋ ਇਸ ਗੱਲ ਨੂੰ ਲੈ ਕੇ ਭਾਜਪਾ ਦੇ ਵੱਲੋਂ ਹੁਣ ਵਿਰੋਧ ਕੀਤਾ ਜਾ ਰਿਹਾ। ਪੱਪੂ ਯਾਦਵ ਨੇ ਕਾਂਗਰਸ ਦੇ ਸੰਸਦ ਮੈਂਬਰ, ਉਹ ਇਹਨਾਂ ਸਾਰਿਆਂ ਤੋਂ ਦੋ ਕਦਮ ਅੱਗੇ ਚਲੇ ਗਏ, ਕਿਉਂਕਿ ਪੱਪੂ ਯਾਦਵ ਹਮੇਸ਼ਾ ਹੀ ਆਪਣੇ ਬਿਆਨਾਂ ਦੇ ਲਈ ਉਹ ਜਦੋਂ ਬਿਆਨ ਦਿੰਦੇ ਨੇ, ਹਾਲਾਂਕਿ ਪੁਰਾਣੇ ਸੰਸਦ ਨੇ, ਪਰ ਜਦੋਂ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਜਾਂਦਾ ਤੇ ਸ਼ਾਇਦ ਉਹ ਬਿਆਨ ਦੇਣ ਲੱਗੇ ਨਹੀਂ ਸੋਚਦੇ। ਪੱਪੂ ਯਾਦਵ ਤੋਂ ਪੁੱਛਿਆ ਗਿਆ ਕਿ ਤੁਸੀਂ ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਕਿ ਰਾਸ਼ਟਰਪਤੀ, ਪਹਿਲੀ ਗੱਲ ਤਾਂ ਕਹਿੰਦੇ ਕਿ ਰਾਸ਼ਟਰਪਤੀ ਰਬੜ ਦੀ ਸਟੈਂਪ ਹੈ, ਜੋ ਉਹਨੂੰ ਦਿੱਤਾ ਜਾਂਦਾ ਉਹ ਪੜ੍ਹ ਦਿੰਦੀ ਆ। ਕਹਿੰਦਾ ਉਹ ਐਦਾਂ ਲੱਗ ਰਿਹਾ ਸੀ ਕਿ ਰਾਸ਼ਟਰਪਤੀ ਲਵ ਲੈਟਰ ਪੜ੍ਹ ਰਹੀ ਹੈ। ਇਹ ਪੱਪੂ ਯਾਦਵ ਦੇ ਵੱਲੋਂ, ਸਾਂਸਦ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਪੂਰੇ ਦੇਸ਼ ਦੇ ਵਿੱਚ ਅੱਜ ਜਿੱਥੇ ਭਾਸ਼ਣ ਦੀਆਂ ਚਰਚਾਵਾਂ ਹੋਣੀਆਂ ਸੀ, ਇਕਨੋਮਿਕ ਸਰਵੇ ਦੀ ਚਰਚਾ ਹੋਣੀ ਸੀ, ਉੱਥੇ ਹੁਣ ਚਰਚਾ ਇਹ ਛਿੜ ਪਈ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਰਾਸ਼ਟਰਪਤੀ ਦੇ ਉੱਪਰ ਇਸ ਤਰੀਕੇ ਦੀ ਬਿਆਨਬਾਜ਼ੀ, ਐਸੀਆਂ ਟਿੱਪਣੀਆਂ ਕਰਨੀਆਂ, ਕਿਉਂਕਿ ਉਹ ਐਸੇ ਜਨਜਾਤੀ ਸਮਾਜ ਤੋਂ ਆਉਂਦੇ ਨੇ, ਇਸ ਕਰਕੇ ਉਹਨਾਂ ਦਾ ਅਪਮਾਨ ਕੀਤਾ ਜਾ ਰਿਹਾ ਕਾਂਗਰਸ ਪਾਰਟੀ ਦੇ ਵੱਲੋਂ। ਸੋ ਅੱਜ ਬੜਾ ਹੰਗਾਮਾ ਜਿਹੜਾ ਹੈ ਉਹ ਸੰਸਦ ਦੇ ਵਿੱਚ ਨਹੀਂ ਹੋਇਆ, ਸੰਸਦ ਤੋਂ ਬਾਹਰ ਆ ਕੇ ਇਹ ਹੰਗਾਮਾ ਜਿਹੜਾ ਹੈ ਉਹ ਹੋਣਾ ਸ਼ੁਰੂ ਹੋ ਗਿਆ ਔਰ ਵੱਖ-ਵੱਖ ਤਰ੍ਹਾਂ ਦੀ ਬਿਆਨਬਾਜ਼ੀ ਜਿਹੜੀ ਹੁਣ ਭਾਜਪਾ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਉਹਨਾਂ ਦੇ ਆਗੂਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਥੋਂ ਕਾਂਗਰਸ ਦੀ ਮਾਨਸਿਕਤਾ ਜਿਹੜੀ ਹੈ ਉਹ ਸਾਹਮਣੇ ਆ ਜਾਂਦੀ ਹੈ ਕਿ ਕਾਂਗਰਸ ਛੋਟੇ ਸਮਾਜ ਦੇ ਜਿਹੜੇ ਲੋਕ ਨੇ ਉਹਨਾਂ ਦੇ ਬਾਰੇ ਕੀ ਸੋਚਦੀ ਹੈ। arvindkejriwal ਦੇ ਉੱਪਰ ਇਲੈਕਸ਼ਨ ਕਮਿਸ਼ਨ ਨੇ ਇੱਕ ਸ਼ਿਕੰਜਾ ਕੱਸਦੇ ਹੋਏ ਉਹਨਾਂ ਤੋਂ ਜਵਾਬ ਮੰਗਿਆ ਸੀ ਕਿ ਤੁਸੀਂ ਕਿਸ ਬਿਹਾਫ ਤੇ ਕਿਹਾ ਹੈ ਕਿ ਦਿੱਲੀ ਦਾ ਪਾਣੀ ਜਿਹੜਾ ਹੈ, ਯਮੁਨਾ ਜੀ ਦਾ ਪਾਣੀ ਜਿਹੜਾ ਉਹ ਜ਼ਹਿਰੀਲਾ ਹੋ ਗਿਆ ਹੈ, ਉਹਦੇ ਤੁਸੀਂ ਜਵਾਬ ਦਿਓ ਕਿ ਤੁਹਾਨੂੰ ਕਿੱਦਾਂ ਪਤਾ ਲੱਗਾ। ਪੰਜ ਸਵਾਲ ਉਹਨਾਂ ਨੇ ਕੀਤੇ ਸੀ ਔਰ ਬੀਤੇ ਕੱਲ ਜਦੋਂ arvindkejriwal ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹਦਾ ਜਵਾਬ ਦਿੱਤਾ ਗਿਆ ਤੇ ਇਲੈਕਸ਼ਨ ਕਮਿਸ਼ਨ ਨੇ ਫਿਰ ਕਿਹਾ ਸੀ ਕਿ ਗੋਲਮੋਲ ਜਵਾਬ ਨਾ ਦਿਓ, ਤੁਸੀਂ ਸਾਨੂੰ ਸਪਸ਼ਟ ਰੂਪ ਦੇ ਵਿੱਚ ਦੱਸੋ ਕਿ ਪਾਣੀ ਕਿੱਦਾਂ ਜ਼ਹਿਰੀਲਾ ਹੋਇਆ, ਤੁਹਾਨੂੰ ਕਿੱਦਾਂ ਪਤਾ ਲੱਗਾ, ਕਿੱਥੋਂ ਪਾਣੀ ਜ਼ਹਿਰੀਲਾ ਸੀ ਔਰ ਪਾਣੀ ਕਿਹੜੇ ਇੰਜੀਨੀਅਰ ਨੇ ਤੁਹਾਨੂੰ ਦੱਸਿਆ ਔਰ ਪਾਣੀ ਨੂੰ ਸਾਫ਼ ਕਰਨ ਦੇ ਲਈ ਤੁਸੀਂ ਕੀ ਕੀਤਾ। ਤਮਾਮ ਗੱਲਾਂ ਦਾ ਸਵਾਲ ਜਿਹੜੇ ਸੀ ਉਹ ਇਲੈਕਸ਼ਨ ਕਮਿਸ਼ਨ ਨੇ ਅਰਵਿੰਦ ਕੇਜਰੀਵਾਲ ਨੂੰ ਪੁੱਛੇ ਸੀ। ਅਰਵਿੰਦ ਕੇਜਰੀਵਾਲ ਨੇ ਜਦੋਂ ਜਵਾਬ ਦਿੱਤੇ, ਉਹ ਕਹਿੰਦੇ ਕਿ ਤੁਸੀਂ ਇੱਦਾਂ ਜਵਾਬ ਨਾ ਦਿਓ, ਸਾਨੂੰ ਰਿਟਨ ਦੇ ਵਿੱਚ ਦਿਓ। ਅੱਜ 11 ਵਜੇ arvindkejriwal, CM BhagwantMann, CM Delhi ਦੇ ਆਤਿਸ਼ੀ ਉਹਨਾਂ ਦੇ ਨਾਲ ਗਏ ਔਰ ਉਹ ਜਵਾਬ ਦੇਣ ਦੇ ਲਈ ਪਹੁੰਚੇ। ਜਵਾਬ ਦਿੱਤੇ, ਪੇਸ਼ ਹੋਏ। ਉਹਨਾਂ ਨੇ ਕਿਹਾ ਕਿ ਭਾਜਪਾ ਚਾਹੁੰਦੀ ਸੀ ਕਿ ਆਰਟੀਫੀਸ਼ੀਅਲ ਵਾਟਰ ਕ੍ਰਾਈਸਿਸ ਦਿੱਲੀ ਦੇ ਵਿੱਚ ਆ ਜਾਏ, ਪਰ ਸਾਡੀ ਸੂਝ-ਬੂਝ ਦੇ ਨਾਲ, ਮੇਰੀ ਸੂਝ-ਬੂਝ ਦੇ ਨਾਲ ਇਹ ਕ੍ਰਾਈਸਿਸ ਜਿਹੜਾ ਸੀ ਇਹ ਅੰਦਰ ਜਾਣ ਤੋਂ ਪਹਿਲਾਂ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ। ਕਹਿੰਦੇ ਕਿ ਇਹ ਕ੍ਰਾਈਸਿਸ ਜਿਹੜਾ ਸੀ ਉਹ ਅਸੀਂ ਰੋਕ ਦਿੱਤਾ। ਜੇ ਅਸੀਂ ਸੂਝ-ਬੂਝ ਦੇ ਨਾਲ ਕੰਮ ਨਾ ਕਰਦੇ, ਉਹ ਪਾਣੀ ਦਿੱਲੀ ਦੇ ਲੋਕ ਪੀ ਲੈਂਦੇ ਤਾਂ ਦਿੱਲੀ ਦੇ ਲੋਕਾਂ ਨੇ ਬਿਮਾਰ ਹੋ ਜਾਣਾ ਸੀ ਔਰ ਵੱਡਾ ਨੁਕਸਾਨ ਦਿੱਲੀ ਦੇ ਲੋਕਾਂ ਦਾ ਹੋ ਸਕਦਾ ਸੀ। ਔਰ ਇਸ ਦੇ ਖਿਲਾਫ ਉਹ ਕਹਿੰਦੇ ਕਿ ਪਰ ਜਦੋਂ ਮੈਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਇਲੈਕਸ਼ਨ ਕਮਿਸ਼ਨ ਮੇਰੇ ਦੁਆਲੇ ਹੋ ਗਿਆ। ਇਲੈਕਸ਼ਨ ਕਮਿਸ਼ਨ ਨੂੰ ਤਾਂ ਕਾਰਵਾਈ ਕਰਨੀ ਚਾਹੀਦੀ ਸੀ ਨਾਇਬ ਸਿੰਘ ਸੈਣੀ ਤੇ, ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ, ਕਿਉਂਕਿ ਹਰਿਆਣੇ ਦੇ ਵੱਲੋਂ ਅਮੋਨੀਆ ਵੱਧ ਜਿਹੜਾ ਪਾ ਕੇ ਪਾਣੀ ਦੇ ਵਿੱਚ ਭੇਜਿਆ ਜਾ ਰਿਹਾ ਹੈ। ਔਰ ਅਸੀਂ ਤਾਂ ਕਹਿੰਦੇ ਮੈਂ ਬੇਨਤੀ ਕੀਤੀ ਹੈ ਉਹਨਾਂ ਨੂੰ ਕਿ ਐਸਾ ਤੁਸੀਂ ਨਾ ਕਰੋ, ਅਮੋਨੀਆ ਤੁਸੀਂ ਪਾਣੀ ਦੇ ਵਿੱਚ ਘਟਾਓ। ਉਹ ਕਹਿੰਦੇ ਕਿ ਸੀਐਮ ਗੱਲ ਕਰਨ। ਕਹਿੰਦੇ ਫਿਰ ਆਤਿਸ਼ੀ ਹੁਣਾਂ ਨੇ ਗੱਲ ਕੀਤੀ, ਕਹਿੰਦੇ ਫਿਰ ਸੀਐਮ ਭਗਵੰਤ ਮਾਨ ਹੁਣਾਂ ਨੇ ਵੀ ਕਿਹਾ ਵੀ ਨਹੀਂ, ਤੁਸੀਂ ਅਮੋਨੀਆ ਨਾ ਪਾਣੀ ਦੇ ਵਿੱਚ ਵੱਧ ਪਾ ਕੇ ਭੇਜੋ, ਇਹ ਗਲਤ ਕੰਮ ਹੋ ਜਾਣਾ। ਕਹਿੰਦੇ ਪਰ ਨਾਇਬ ਸਿੰਘ ਸੈਣੀ ਹੁਣਾਂ ਦੇ ਵੱਲੋਂ ਇਹਦੇ ਤੇ ਕੋਈ ਵੀ ਵਿਚਾਰ ਚਰਚਾ ਨਹੀਂ ਕੀਤੀ ਗਈ। ਸਾਡੇ ਸਚਿਵ ਨੇ ਉਹਨਾਂ ਦੇ ਸਚਿਵ ਦੇ ਨਾਲ ਗੱਲ ਕੀਤੀ, ਉਹ ਫਿਰ ਸਾਡੇ ਸਚਿਵ ਜਿਹੜੇ ਦਿੱਲੀ ਦੇ ਨੇ ਉਹਨਾਂ ਨੂੰ ਇਹ ਗੱਲ ਕਹੀ ਗਈ ਕਿ ਨਹੀਂ, ਇਹ ਉੱਪਰੋਂ ਹੀ ਹੁਣ ਆਰਡਰ ਹੋਣੇ ਆ, ਅਸੀਂ ਕੁਝ ਨਹੀਂ ਕਰ ਸਕਦੇ। ਇਹ ਤਮਾਮ ਗੱਲਾਂ ਅੱਜ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਹ ਬਾਹਰ ਮੀਡੀਆ ਨੂੰ ਸੰਬੋਧਨ ਕਰਦਿਆਂ, ਜਦੋਂ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਦੇ ਕੋਲ ਜਵਾਬ ਦੇਣ ਜਾਣਾ ਸੀ, ਉਹਨਾਂ ਨੇ ਇਹਨਾਂ ਗੱਲਾਂ ਦਾ ਬਾਰੇ ਜ਼ਿਕਰ ਕੀਤਾ। ਉਹ ਕਹਿੰਦੇ ਕਿ ਮੈਨੂੰ ਤਾਂ ਸਿਰਫ ਸਜ਼ਾ ਇਸ ਗੱਲ ਦੀ ਦਿੱਤੀ ਜਾ ਰਹੀ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਿ ਮੈਂ ਸਵਾਲ ਚੁੱਕੇ, ਮੈਂ ਲੋਕਾਂ ਦਾ ਭਲਾ ਚਾਹੁੰਦਾ ਸੀ, ਪਰ ਮੇਰੇ ਉੱਤੇ ਇਹਨਾਂ ਨੇ ਇਹ ਇਸ ਤਰੀਕੇ ਦੀ ਕਾਰਵਾਈ ਜਿਹੜੀ ਉਹ ਕਰ ਦਿੱਤੀ ਹੈ।
ਫਿਰ ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਦੇ ਕੋਲ ਅੰਦਰ ਗਏ, ਇਲੈਕਸ਼ਨ ਕਮਿਸ਼ਨ ਦਾ ਜਵਾਬ ਹੁਣ ਫਿਰ ਉਸ ਤੋਂ ਬਾਅਦ ਬਾਹਰ ਆਇਆ। ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਅਸੀਂ ਅਰਵਿੰਦ ਕੇਜਰੀਵਾਲ ਨੂੰ ਸੁਣ ਲਿਆ, ਅਰਵਿੰਦ ਕੇਜਰੀਵਾਲ ਦੀਆਂ ਜਿਹੜੀਆਂ ਗੱਲਾਂ ਸੀ, ਜਿਨ੍ਹਾਂ ਦੇ ਸਵਾਲ ਅਸੀਂ ਪੁੱਛੇ ਸੀ, ਉਹਨਾਂ ਨੇ ਆਪਣੇ ਤੌਰ ਦੇ ਉੱਤੇ ਜਿਹੜੇ ਜਵਾਬ ਦੇਣੇ ਸੀ ਜਵਾਬ ਦੇ ਦਿੱਤੇ ਆ। ਹੁਣ ਅਸੀਂ ਇਹਦੀ ਜਾਂਚ ਕਰਾਂਗੇ, ਜਾਂਚ ਕਰਨ ਤੋਂ ਬਾਅਦ ਹੀ ਅਸੀਂ ਫੈਸਲਾ ਸੁਣਾਵਾਂਗੇ। ਮਤਲਬ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਤਿੱਖੇ ਰੌਂ ਦੇ ਵਿੱਚ ਗੱਲ ਜ਼ਰੂਰ ਕਹਿ ਦਿੱਤੀ ਗਈ ਹੈ ਕਿ ਇਹਦਾ ਮਤਲਬ ਇਹ ਨਹੀਂ ਕਿ ਅਰਵਿੰਦ ਕੇਜਰੀਵਾਲ ਨੇ ਕਹਿ ਦਿੱਤਾ ਵੀ ਇਲੈਕਸ਼ਨ ਕਮਿਸ਼ਨ ਜਿਹੜੇ ਪ੍ਰਮੁੱਖ ਨੇ ਰਾਜੀਵ ਕੁਮਾਰ, ਉਹ ਇਲੈਕਸ਼ਨ ਲੜ ਰਹੇ ਨੇ, ਉਹ ਭਾਜਪਾ ਦੀ ਭਾਸ਼ਾ ਬੋਲ ਰਹੇ ਨੇ, ਉਹ ਰਾਜਨੀਤੀ ਕਰ ਰਹੇ ਨੇ, ਇਲੈਕਸ਼ਨ ਕਮਿਸ਼ਨ ਰਾਜਨੀਤੀ ਕਰ ਰਿਹਾ। ਉਹ ਕਹਿੰਦੇ ਕੋਈ ਗੱਲ ਨਹੀਂ, ਅਰਵਿੰਦ ਕੇਜਰੀਵਾਲ ਨੂੰ ਜਿਹੜੇ ਜਵਾਬ ਦੇਣ ਲਈ ਕਿਹਾ ਸੀ ਉਹਨਾਂ ਨੇ ਜਵਾਬ ਦੇ ਦਿੱਤੇ ਆ, ਜਵਾਬ ਸਾਡੇ ਕੋਲ ਆ ਗਏ, ਹੁਣ ਅਸੀਂ ਜਾਂਚ ਕਰਾਂਗੇ, ਜਾਂਚ ਕਰਨ ਤੋਂ ਬਾਅਦ ਅਸੀਂ ਫੈਸਲਾ ਸੁਣਾਵਾਂਗੇ। ਸੋ ਇਹ ਤੁਸੀਂ ਸਮਝ ਸਕਦੇ ਹੋ ਕਿ ਆਉਣ ਵਾਲੇ ਟਾਈਮ ਤੇ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ ਜੇਕਰ ਇਲੈਕਸ਼ਨ ਕਮਿਸ਼ਨ ਉਹਨਾਂ ਦੇ ਜਵਾਬਾਂ ਤੋਂ ਸੰਤੁਸ਼ਟ ਹੋਇਆ, ਫਿਰ ਗੱਲ ਇੱਥੇ ਖਤਮ ਹੋ ਜਾਏਗੀ। ਹੋ ਸਕਦਾ ਫਿਰ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਭਾਜਪਾ ਦੇ ਉੱਪਰ ਕਾਰਵਾਈ ਕੀਤੀ ਜਾਵੇ, ਹਰਿਆਣਾ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਜਾਵੇ ਵੀ ਉਹਨਾਂ ਨੇ ਆਹ ਗੱਲਾਂ ਕੀਤੀਆਂ, ਆਹ ਗੱਲਾਂ ਦੇ ਜਵਾਬ ਦਿੱਤੇ, ਅਸੀਂ ਇਹਦੀ ਜਾਂਚ ਕੀਤੀ ਹੈ, ਜਾਂਚ ਦੇ ਵਿੱਚ ਬਿਲਕੁਲ ਐਸਾ ਹੀ ਆਇਆ ਹੈ, ਤੁਸੀਂ ਹੁਣ ਇਹਦਾ ਜਵਾਬ ਦਿਓ। ਹੋ ਸਕਦਾ ਨਾਇਬ ਸਿੰਘ ਸੈਣੀ ਨੂੰ ਤਲਬ ਕੀਤਾ ਜਾਵੇ, ਉਹਨਾਂ ਨੂੰ ਨੋਟਿਸ ਭੇਜਿਆ ਜਾਵੇ, ਉਹਨਾਂ ਤੋਂ ਜਵਾਬ ਮੰਗਿਆ ਜਾਵੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ। ਪਰ ਜਦੋਂ ਤੱਕ ਹੁਣ ਜਾਂਚ ਕੀਤੀ ਜਾਏਗੀ, ਜੇ ਜਾਂਚ ਦੇ ਵਿੱਚ ਐਸਾ ਕੁਝ ਨਹੀਂ ਆਂਦਾ, ਜੇ ਜਾਂਚ ਦੇ ਵਿੱਚ ਫਿਰ ਤੋਂ ਇਲੈਕਸ਼ਨ ਕਮਿਸ਼ਨ ਜਿਹੜਾ ਹੈ ਉਹ ਅਰਵਿੰਦ ਕੇਜਰੀਵਾਲ ਦੇ ਜਵਾਬਾਂ ਤੋਂ ਸੰਤੁਸ਼ਟ ਨਜ਼ਰ ਨਹੀਂ ਆਂਦਾ, ਤੇ ਹੋ ਸਕਦਾ ਹੈ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕੋਈ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਵੰਗਾਰਿਆ ਗਿਆ ਇਲੈਕਸ਼ਨ ਕਮਿਸ਼ਨ ਨੂੰ, ਉਹ ਇਲੈਕਸ਼ਨ ਕਮਿਸ਼ਨ ਇਸ ਰੌਂ ਦੇ ਵਿੱਚ ਤਾਂ ਨਜ਼ਰ ਨਹੀਂ ਆ ਰਿਹਾ ਕਿ ਇਹ ਗੱਲ ਇੱਥੇ ਖਤਮ ਹੋ ਜਾਏਗੀ। ਹੋ ਸਕਦਾ ਕਿ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਕੋਈ ਵੱਡਾ ਕਦਮ ਚੁੱਕਿਆ ਜਾ ਸਕਦਾ ਹੈ। ਉਹ ਕਦੋਂ ਚੁੱਕਿਆ ਜਾਏਗਾ, ਕਿ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਜਾਂ ਇਲੈਕਸ਼ਨ ਤੋਂ ਪਹਿਲਾਂ ਹੀ? ਕਿਉਂਕਿ ਦਿੱਲੀ ਦੇ ਵਿੱਚ ਜੇਕਰ ਇਲੈਕਸ਼ਨ ਦੀ ਗੱਲ ਕਰੀਏ, 5 ਫਰਵਰੀ ਨੂੰ ਚੋਣਾਂ ਹੋਣਗੀਆਂ, 8 ਫਰਵਰੀ ਨੂੰ ਰਿਜ਼ਲਟ ਆਣਾ, ਪਰ 5 ਤੋਂ ਪਹਿਲਾਂ ਹੀ ਬੀਤੇ ਕੱਲ ਭਲਕੇ 1 ਫਰਵਰੀ ਹੋ ਜਾਣੀ ਆ, 1, 2 ਔਰ 3, 3 ਤੇ 4 ਨੂੰ ਪ੍ਰਚਾਰ ਜਿਹੜਾ ਬੰਦ ਹੋ ਰਹੇਗਾ, ਯਾਨੀ ਕਿ 2 ਦਿਨ ਪ੍ਰਚਾਰ ਦੇ ਦਿੱਲੀ ਦੇ ਵਿੱਚ ਰਹਿ ਗਏ ਨੇ। ਔਰ ਉਹਦੇ ਵਿੱਚ ਹੁਣ ਬਹੁਤ ਕੁਝ ਸਾਹਮਣੇ ਆ ਰਿਹਾ, ਕੁਝ ਸਮਾਨ ਫੜੇ ਜਾ ਰਹੇ ਨੇ, ਬਹੁਤ ਕੁਝ ਹੋ ਰਿਹਾ। ਬੀਤੇ ਕੱਲ ਵੀ ਤੁਸੀਂ ਦੇਖਿਆ ਕਿ ਇੱਕ ਟੀਮ ਜਿਹੜੀ ਸੀ ਇਲੈਕਸ਼ਨ ਕਮਿਸ਼ਨ ਦੀ, ਸਕੁਆਡ ਸੀਗਾ ਜਿਹੜਾ, ਉਹਨੂੰ ਜਦੋਂ ਸ਼ਿਕਾਇਤ ਮਿਲਦੀ ਹੈ ਤੇ ਭਗਵੰਤ ਮਾਨ ਉਹਨਾਂ ਦੀ ਰਿਹਾਇਸ਼ ਤੇ ਉਹ ਪਹੁੰਚਦੇ ਨੇ ਔਰ ਉਹਨਾਂ ਦੀ ਰਿਹਾਇਸ਼ ਤੇ ਪਹੁੰਚ ਕੇ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਗਈ। 2 ਘੰਟੇ ਇਹ ਜਾਂਚ ਚੱਲੀ ਹੈ। ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ। ਸੀਐਮ ਭਗਵੰਤ ਮਾਨ ਕਹਿੰਦੇ ਕਿ ਸਾਡੇ ਘਰ, ਮੇਰੇ ਦਿੱਲੀ ਵਾਲੇ ਘਰ ਜਿਹੜੇ, ਕਹਿੰਦੇ ਇਲੈਕਸ਼ਨ ਕਮਿਸ਼ਨ ਦੀ ਟੀਮ ਗਈ ਚੈਕਿੰਗ ਕਰਨ ਦੇ ਲਈ, ਜਿਹੜੀ ਇਹਨਾਂ ਨੇ ਟੀਮ ਬਣਾ ਕੇ ਭੇਜੀ ਸੀ, ਕਹਿੰਦੇ ਉਹਨਾਂ ਨੇ ਸਾਡੇ ਘਰ ਪਏ ਸੰਦੂਕ ਤੱਕ ਵੀ ਫਰੋਲੇ ਆ, ਸੰਦੂਕ ਫਰੋਲੇ, ਉਹਦੇ ਵਿੱਚ ਸਾਡੀਆਂ ਘਰ ਦੀਆਂ ਔਰਤਾਂ ਦੇ ਜਿਹੜੇ ਕੱਪੜੇ ਹੁੰਦੇ ਆ, ਕੱਪੜੇ ਤੱਕ ਇਹਨਾਂ ਨੇ ਛਾਨੇ ਆ। ਤੁਸੀਂ ਕਹਿੰਦੇ ਤੁਸੀਂ ਹਾਲਾਤ ਦੇਖੋ ਇਹਨਾਂ ਲੋਕਾਂ ਦੇ ਕੀ ਹੋ ਗਏ ਕਿ ਕਿਸ ਤਰੀਕੇ ਨਾਲ ਸਾਡੇ ਉੱਪਰ ਜਾਂਚ ਕਰ ਰਹੇ ਨੇ, ਕਿਸ ਕਿਸ ਤਰੀਕੇ ਦੇ ਨਾਲ ਸਾਨੂੰ, ਖਾਸ ਕਰਕੇ ਉਹ ਕਹਿੰਦੇ ਪੰਜਾਬੀਆਂ ਨੂੰ ਪੰਜਾਬੀਆਂ ਨੂੰ ਘੇਰਨ ਦੀ ਇਹ ਕੋਸ਼ਿਸ਼ ਕਰ ਰਹੇ ਨੇ ਔਰ ਇਹ ਠੀਕ ਨਹੀਂ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਸ਼ਰੇਆਮ ਸਮਾਨ ਵੰਡ ਰਹੇ ਨੇ ਭਾਜਪਾ ਦੇ, ਉਹਨਾਂ ਦੇ ਉੱਪਰ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ। ਸੀਐਮ ਭਗਵੰਤ ਮਾਨ ਹੁਣਾਂ ਦੇ ਟਵੀਟ ਤੋਂ ਬਾਅਦ ਰਵਨੀਤ ਬਿੱਟੂ ਹੁਣਾਂ ਦਾ ਬਿਆਨ ਆ ਗਿਆ। ਰਵਨੀਤ ਬਿੱਟੂ ਕਹਿੰਦੇ 2 ਘੰਟੇ ਬਾਹਰ ਖੜੀ ਰਹੀ ਹੈ ਟੀਮ, 2 ਘੰਟੇ ਦੇ ਵਿੱਚ ਅੰਦਰੋਂ ਕੀ ਕੁਝ ਸਮੇਟ ਲਿਆ ਇਹਨਾਂ ਨੇ। ਇਹ ਭਾਜਪਾ ਦੇ ਵੱਲੋਂ ਜਿਵੇਂ ਇਲਜ਼ਾਮ ਲਗਾਏ ਜਾਂਦੇ ਆ, ਕਹਿੰਦੇ 2 ਘੰਟਿਆਂ 'ਚ ਕੀ ਕੁਝ ਸਮੇਟ ਲਿਆ, ਪਿਛਲੇ ਗੇਟ ਤੋਂ ਕਹਿੰਦੇ ਗੱਡੀਆਂ ਬਾਹਰ ਕੱਢ ਦਿੱਤੀਆਂ, ਸਾਰਾ ਕੁਝ। ਰਵਨੀਤ ਬਿੱਟੂ ਜਿਹੜੇ ਉਹਨਾਂ ਨੇ ਸਵਾਲ ਚੱਕੇ। ਫਿਰ ਉਹਨਾਂ ਨੇ ਟਵੀਟ ਦਾ ਜ਼ਿਕਰ ਕੀਤਾ, ਕਹਿੰਦੇ ਸੀਐਮ ਭਗਵੰਤ ਮਾਨ ਨੇ ਟਵੀਟ ਕੀਤਾ ਕਿ ਸਾਡੇ ਘਰ ਪਏ ਸੰਦੂਕ ਦੇ ਵਿੱਚ। ਉਹ ਕਹਿੰਦੇ ਸੰਦੂਕ ਅੱਜ ਕੱਲ੍ਹ ਕੌਣ ਰੱਖਦਾ? ਸੰਦੂਕ ਘਰਾਂ ਦੇ ਵਿੱਚ ਹੁੰਦਾ ਹੀ ਨਹੀਂ, ਪੁਰਾਣਿਆਂ ਟਾਈਮਾਂ ਤੇ ਸੰਦੂਕ ਹੁੰਦੇ ਸੀ। ਕਹਿੰਦੇ ਹਾਂ, ਹੋ ਸਕਦਾ ਸੰਦੂਕ, ਪਰ ਉਹ 'ਚ ਕੱਪੜੇ ਨਹੀਂ ਹੋਣਗੇ, ਉਹ 'ਚ ਪੈਸੇ ਹੋਣਗੇ ਉਸ ਸੰਦੂਕ ਦੇ ਵਿੱਚ, ਕਿਉਂਕਿ ਪੰਜਾਬ ਦੇ ਕਹਿੰਦੇ ਬਹੁਤ ਸਾਰੇ ਵਪਾਰੀ ਜਿਹੜੇ ਨੇ, ਜੇ ਇਹਨਾਂ ਨੂੰ ਜਾਣਦੇ ਨੇ, ਉਹ ਵਪਾਰੀ ਸਾਨੂੰ ਵੀ ਜਾਣਦੇ, ਅਸੀਂ ਵੀ ਪੰਜਾਬ ਦੇ ਰਹਿਣ ਵਾਲੇ। ਕਹਿੰਦੇ ਵਪਾਰੀਆਂ ਦੇ ਫੋਨ ਆ ਰਹੇ ਸਾਨੂੰ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸਾਡੇ ਤੋਂ ਪੈਸੇ ਮੰਗੇ ਜਾ ਰਹੇ ਆ। ਇਹ ਵੱਡਾ ਇਲਜ਼ਾਮ ਜਿਹੜਾ ਰਵਨੀਤ ਬਿੱਟੂ ਦੇ ਵੱਲੋਂ ਲਗਾਇਆ। ਉਹ ਕਹਿੰਦੇ ਕਿ ਦਿੱਲੀ ਦੇ ਵਿੱਚ ਇਲੈਕਸ਼ਨ ਤੇ ਪੈਸਾ ਲਗਾਉਣ ਦੇ ਲਈ ਪੈਸਾ ਮੰਗਿਆ ਜਾ ਰਿਹਾ ਤੇ ਪੈਸੇ ਇੱਧਰ ਉੱਧਰ ਕੀਤੇ ਜਾ ਰਹੇ ਨੇ। ਬਿਜ਼ਨਸਮੈਨ ਕਹਿੰਦੇ ਨੇ ਕਿ ਸਾਡੇ ਤੋਂ ਪੈਸੇ ਮੰਗੇ ਜਾ ਰਹੇ ਆ ਵੀ ਪੈਸੇ ਲੱਗਣੇ। ਉਹ ਕਹਿੰਦੇ ਫਿਰ ਸੰਦੂਕ ਦੇ ਵਿੱਚ ਪੈਸੇ ਹੀ ਹੋਣਗੇ। ਸੋ ਵੱਡੇ ਇਲਜ਼ਾਮ ਇਸ ਚੋਣ ਦੇ ਵਿੱਚ, ਇਲੈਕਸ਼ਨ ਚਾਹੇ ਦਿੱਲੀ ਦੀ ਹੋ ਰਹੀ ਹੈ, ਪਰ ਪੰਜਾਬ ਦੀ ਸਿਆਸਤ ਪੂਰੀ ਭਖੀ ਹੋਈ ਹੈ ਔਰ ਆਮ ਆਦਮੀ ਪਾਰਟੀ ਦੀ ਸਿਆਸਤ ਖਾਸ ਕਰ ਦਿੱਲੀ ਚੋਣਾਂ ਦੇ ਉੱਪਰ ਟਿਕੀ ਹੋਈ ਹੈ। ਜੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਫਿਰ ਤੋਂ ਜਿੱਤਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ ਤਾਂ ਪੰਜਾਬ ਦੇ ਵਿੱਚ ਹੋਰ ਮਜ਼ਬੂਤ ਹੋ ਕੇ ਆਮ ਆਦਮੀ ਪਾਰਟੀ ਆਉਣ ਵਾਲੇ ਟਾਈਮ ਦੇ ਵਿੱਚ ਨਿੱਤਰੇਗੀ। ਪਰ ਜੇਕਰ ਦਿੱਲੀ ਦੇ ਵਿੱਚ ਐਂਟੀ ਇਨਕੰਬੈਂਸੀ ਦਾ ਜਿਹੜਾ ਰੋਲ ਤੁਸੀਂ ਦੇਖਦੇ ਹੋ, ਹਰੇਕ ਇਲੈਕਸ਼ਨ ਦੇ ਵਿੱਚ ਕੋਈ ਵੀ ਪਾਰਟੀ ਹੋਵੇ ਉਹਨੂੰ ਝੱਲਣਾ ਪੈ ਜਾਂਦਾ ਹੈ। ਤੇ 2013 ਤੋਂ ਸੱਤਾ ਧਿਰ ਦੇ ਵਿੱਚ ਹੈ ਆਮ ਆਦਮੀ ਪਾਰਟੀ ਔਰ 2025 ਦੇ ਵਿੱਚ ਇਲੈਕਸ਼ਨ ਦੁਬਾਰਾ ਹੋ ਰਹੀ ਹੈ। ਦਰਅਸਲ 2013 ਦੇ ਵਿੱਚ ਇਲੈਕਸ਼ਨ ਹੋਈ ਸੀ, ਉਸ ਤੋਂ ਬਾਅਦ 2015, 2020 ਔਰ 2025 'ਚ ਹੁਣ ਇਲੈਕਸ਼ਨ ਹੋ ਰਹੀ ਹੈ। ਔਰ arvindkejriwal ਦੇ ਵੱਲੋਂ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਉਹਨਾਂ ਨੇ ਕਿਹਾ, ਮੈਂ ਜਮੁਨਾ ਦਾ ਪਾਣੀ ਸਾਫ਼ ਨਹੀਂ ਕਰ ਸਕਿਆ, ਮੈਂ ਸੜਕਾਂ ਨਹੀਂ ਬਣਵਾ ਸਕਿਆ, ਮੈਂ ਤੁਹਾਨੂੰ ਪੀਣ ਵਾਲਾ ਪਾਣੀ ਸਾਫ਼ ਨਹੀਂ ਦੇ ਸਕਿਆ, ਉਹਦੇ ਲਈ ਮੈਂ ਮਾਫੀ ਮੰਗਦਾ। ਸੋ ਇਹ ਚੀਜ਼ਾਂ ਸਾਰੀਆਂ ਇਸ ਵਾਰ ਮੈਟਰ ਕਰਨਗੀਆਂ ਦਿੱਲੀ ਦੀਆਂ ਚੋਣਾਂ ਦੇ ਵਿੱਚ ਕਿ ਕੀ arvindkejriwal ਦੇ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਸੀ ਉਹ ਪੂਰੇ ਨਹੀਂ ਕੀਤੇ ਗਏ, ਉਹਨਾਂ ਨੇ ਮਾਫੀ ਮੰਗ ਲਈ, ਕੀ arvindkejriwal ਨੂੰ ਇੱਕ ਵਾਰ ਫਿਰ ਮੌਕਾ ਦੇ ਦਿੱਤਾ ਜਾਵੇ, ਇਹ ਦਿੱਲੀ ਦੇ ਲੋਕਾਂ ਨੇ ਤੈਅ ਕਰਨਾ ਹੈ। ਜਾਂ ਦਿੱਲੀ ਦੇ ਲੋਕ ਸੋਚਦੇ ਨੇ ਕਿ ਇਸ ਵਾਰ ਮੌਕਾ ਨਹੀਂ, ਹੁਣ ਮੌਕਾ ਕਿਸੇ ਹੋਰ ਨੂੰ ਦੇਣਾ, ਕਿਉਂਕਿ ਭਾਜਪਾ ਦੇ ਵੱਲੋਂ ਇਹ ਪੱਕੇ ਤੌਰ ਦੇ ਉੱਤੇ ਕਿਹਾ ਜਾ ਰਿਹਾ ਕਿ ਇਸ ਵਾਰ ਚੋਣਾਂ ਦੇ ਵਿੱਚ ਭਾਜਪਾ ਜਿਹੜੀ ਆ ਉਹ ਦਿੱਲੀ ਦੇ ਵਿੱਚ ਜ਼ਰੂਰ ਜਿੱਤ ਹਾਸਲ ਕਰੇਗੀ। ਪਰ ਦੇਖਣਾ ਹੋਏਗਾ ਕਿ ਜਿਸ ਤਰੀਕੇ ਦੀ ਬਿਆਨਬਾਜ਼ੀ ਚੱਲ ਰਹੀ ਹੈ, ਜਿਸ ਤਰੀਕੇ ਦੇ ਇਲਜ਼ਾਮ ਇੱਕ ਦੂਸਰੇ ਦੇ ਉੱਪਰ ਲਗਾਏ ਜਾ ਰਹੇ ਨੇ, ਜਿਸ ਤਰੀਕੇ ਦਾ ਇਲੈਕਸ਼ਨ ਕਮਿਸ਼ਨ ਦਾ ਰੁਖ ਤਿੱਖਾ ਨਜ਼ਰ ਆ ਰਿਹਾ, ਉਹ ਕਿੰਨਾ ਕੁ ਵੋਟਰਾਂ ਨੂੰ ਭਰਮਾਉਣ ਦੇ ਵਿੱਚ ਕਾਮਯਾਬ ਹੁੰਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਸਪਾ ਦੇ ਮੁਖੀ ਜਿਹੜੇ ਨੇ ਸਮਾਜਵਾਦੀ ਪਾਰਟੀ ਦੇ ਅਖਿਲੇਸ਼ ਯਾਦਵ, ਉਹ ਵੀ ਦਿੱਲੀ ਪਹੁੰਚੇ ਹੋਏ ਨੇ। ਔਰ ਤੁਸੀਂ ਦੇਖੋ ਕਿ ਇੰਡੀਆ ਗੱਠਜੋੜ ਦੀਆਂ ਪਾਰਟੀਆਂ ਨੇ ਇਹ ਸਾਰੀਆਂ, ਆਮ ਆਦਮੀ ਪਾਰਟੀ, ਸਮਾਜਵਾਦੀ ਪਾਰਟੀ, ਕਾਂਗਰਸ ਪਾਰਟੀ, ਪਰ ਕਾਂਗਰਸ ਪਾਰਟੀ ਅਲੱਗ ਪ੍ਰਚਾਰ ਕਰ ਰਹੀ ਹੈ ਔਰ ਸਮਾਜਵਾਦੀ ਪਾਰਟੀ ਦੇ ਕਿਸੇ ਵੀ ਆਗੂ ਦੇ ਵੱਲੋਂ ਕਾਂਗਰਸ ਪਾਰਟੀ ਦੇ ਸਮਰਥਨ ਦੇ ਵਿੱਚ ਕੋਈ ਰੈਲੀ ਨਹੀਂ ਕੀਤੀ ਗਈ, ਨਾ ਹੀ ਰਾਹੁਲ ਗਾਂਧੀ ਦਾ ਜ਼ਿਕਰ ਕੀਤਾ ਜਾ ਰਿਹਾ। arvindkejriwal ਔਰ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਰੈਲੀਆਂ ਕੱਢੀਆਂ ਜਾ ਰਹੀਆਂ ਨੇ ਸਮਾਜਵਾਦੀ ਪਾਰਟੀ ਦੇ ਮੁਖੀ ਦੇ ਵੱਲੋਂ, ਉਹਨਾਂ ਦੇ ਆਗੂਆਂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਲਈ। ਪਰ ਕਾਂਗਰਸ ਦੇ ਲਈ ਕੋਈ ਵੀ ਪ੍ਰਚਾਰ ਨਹੀਂ ਕੀਤਾ ਜਾ ਰਿਹਾ ਉੱਥੇ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸ਼ਾਇਦ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਸਾਥ ਜਿਹੜਾ ਇੰਡੀਆ ਗੱਠਜੋੜ ਨੂੰ ਮਿਲ ਰਿਹਾ, ਪਰ ਉਸ ਇੰਡੀਆ ਗੱਠਜੋੜ ਦੇ ਵਿੱਚੋਂ ਕਾਂਗਰਸ ਕਿਤੇ ਅਲੱਗ ਨਜ਼ਰ ਆ ਰਹੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਇਸ ਇੰਡੀਆ ਗੱਠਜੋੜ ਦਾ ਕੀ ਰੂਪ ਰਹਿੰਦਾ ਜਾਂ ਕੀ ਇੰਡੀਆ ਗੱਠਜੋੜ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਚੱਲੇਗਾ ਜਾਂ ਨਹੀਂ, ਬਹੁਤ ਸਾਰੇ ਸਵਾਲ ਨੇ। ਉਹ 5 ਫਰਵਰੀ ਨੂੰ ਹੋਣ ਵਾਲੀਆਂ ਚੋਣਾਂ ਜਿਹੜੀਆਂ ਉਹ ਤੈਅ ਕਰ ਦੇਣਗੀਆਂ ਔਰ 8 ਫਰਵਰੀ ਨੂੰ ਜਦੋਂ ਰਿਜ਼ਲਟ ਆਏਗਾ, ਉਸ ਤੋਂ ਬਾਅਦ ਸਪਸ਼ਟ ਹੋ ਜਾਏਗਾ ਕਿ ਦਿੱਲੀ ਦੇ ਵਿੱਚ ਸਰਕਾਰ ਕਿਹਦੀ ਬਣ ਰਹੀ ਹੈ ਔਰ ਇੰਡੀਆ ਗੱਠਜੋੜ ਦਾ ਆਉਣ ਵਾਲੇ ਟਾਈਮ ਦੇ ਵਿੱਚ ਕੀ ਬਣਦਾ ਹੈ। 26 ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ BR Ambedkar ਜੀ ਦੀ ਮੂਰਤੀ ਦੇ ਨਾਲ ਜਿਹੜੀ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਆਕਾਸ਼ਦੀਪ ਸਿੰਘ ਦੇ ਵੱਲੋਂ, ਜਿਸ ਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ। ਵੀਰਵਾਰ ਨੂੰ ਉਹਦੀ ਰਿਮਾਂਡ ਖਤਮ ਹੋ ਗਈ ਸੀ ਔਰ ਪੁਲਿਸ ਦੇ ਵੱਲੋਂ ਫਿਰ ਤੋਂ 4 ਦਿਨ ਦੀ ਰਿਮਾਂਡ ਉਹਦੀ ਮੰਗੀ ਗਈ ਸੀ ਔਰ ਰਿਮਾਂਡ ਮਿਲ ਗਈ ਹੈ। ਪਰ ਉਸ ਤੋਂ ਬਾਅਦ ਸਿਆਸਤ ਭਖਦੀ ਲਗਾਤਾਰ ਨਜ਼ਰ ਆ ਰਹੀ ਹੈ, ਕਿਉਂਕਿ ਦਲਿਤ ਭਾਈਚਾਰੇ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਦੇ ਉੱਪਰ, ਇਸ ਵਿਅਕਤੀ ਨੂੰ ਤੁਸੀਂ ਫੜ ਲਿਆ, ਇੱਥੇ ਗੱਲ ਖਤਮ ਨਹੀਂ ਹੁੰਦੀ, ਇਹਦੇ ਪਿੱਛੇ ਮਨਸ਼ਾ ਕੀ ਹੈ? ਇਹ ਬੰਦਾ ਦੁਬਈ ਤੋਂ ਆਇਆ। ਕਿਤੇ ਨਾ ਕਿਤੇ ਇਸ ਐਂਗਲ ਨੂੰ ਅੰਮ੍ਰਿਤਪਾਲ ਸਿੰਘ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਔਰ ਕਈ ਐਸੀ ਜਿਹੜੇ ਭਾਈਚਾਰੇ ਦੇ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਵੀ ਦੁਬਈ ਤੋਂ ਆਇਆ ਸੀ, ਉਹਦੇ ਵੱਲੋਂ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਇਹ ਵੀ ਵਿਅਕਤੀ ਦੁਬਈ ਤੋਂ ਆਇਆ, ਕਿਤੇ ਇਹਦੇ ਤਾਰ ਉਹਦੇ ਨਾਲ ਤਾਂ ਨਹੀਂ ਜੁੜੇ ਹੋਏ? ਸੋ ਬਹੁਤ ਸਾਰੇ ਐਸੇ ਸਵਾਲ ਚੁੱਕੇ ਜਾ ਰਹੇ ਸੀ ਔਰ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਰਾਮਦਾਸ ਅਠਾਵਲੇ ਜਿਹੜੇ ਕੇਂਦਰੀ ਮੰਤਰੀ ਨੇ, ਕੇਂਦਰੀ ਰਾਜ ਮੰਤਰੀ ਨੇ ਸਰਕਾਰ ਦੇ ਵਿੱਚ, ਭਾਰਤ ਸਰਕਾਰ ਦੇ ਵਿੱਚ, ਉਹ ਵੀ ਆਏ ਸੀ ਔਰ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਇਹਦੀ ਮੰਗ ਕਰਦੇ ਹਾਂ ਕਿ ਉੱਚ ਪੱਧਰੀ ਜਾਂਚ ਇਹਦੀ ਹੋਣੀ ਚਾਹੀਦੀ ਹੈ। ਔਰ ਵੀਰਵਾਰ ਨੂੰ ਇੱਕ ਵਫਦ ਪੰਜਾਬ ਭਾਜਪਾ ਦਾ ਵੀ ਰਾਜਪਾਲ ਨੂੰ ਮਿਲਣ ਗਿਆ ਸੀ। ਰਾਜਪਾਲ ਨੂੰ ਮਿਲ ਕੇ ਉਹਨਾਂ ਨੇ ਮੰਗ ਕੀਤੀ ਸੀ ਕਿ ਇਹਦੇ ਉੱਤੇ ਅਸੀਂ ਚਾਹੁੰਦੇ ਹਾਂ ਕਿ ਕੋਈ ਕੇਂਦਰੀ ਏਜੰਸੀ ਜਾਂ ਕੋਈ ਐਸੀ ਜਾਂਚ ਟੀਮ ਬਣਾਈ ਜਾਵੇ ਜਿਹੜੀ ਨਿਰਪੱਖ ਤੌਰ ਦੇ ਉੱਤੇ ਇਹਦੀ ਜਾਂਚ ਕਰੇ। ਸੋ ਉਸੇ ਤਰੀਕੇ ਦੇ ਨਾਲ ਅੱਜ ਇੱਕ ਜਾਂਚ ਕਮੇਟੀ ਬਣਾਈ ਗਈ ਹੈ ਸਰਕਾਰ ਦੇ ਵੱਲੋਂ। ਜਾਂਚ ਕਮੇਟੀ ਦੇ ਵਿੱਚ 6 ਮੈਂਬਰ ਰੱਖੇ ਗਏ ਨੇ, ਉੱਤਰ ਪ੍ਰਦੇਸ਼ ਦੇ, ਹਰਿਆਣੇ ਦੇ ਔਰ ਨਾਲ ਇੱਕ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼, ਉਹਨਾਂ ਨੂੰ ਇਸ 6 ਮੈਂਬਰੀ ਕਮੇਟੀ ਦੇ ਵਿੱਚ ਰੱਖਿਆ ਗਿਆ। ਇਹ 6 ਮੈਂਬਰੀ ਕਮੇਟੀ ਜਿਹੜੀ ਹੈ, ਜਿਹਦੇ ਵਿੱਚ ਉੱਤਰ ਪ੍ਰਦੇਸ਼ ਦੇ ਸਾਬਕਾ DGP ਵੀ ਨੇ ਔਰ ਇਸ ਕਮੇਟੀ ਦੇ ਵੱਲੋਂ ਹੁਣ ਇਹ ਸਾਰੇ ਮਾਮਲੇ ਦੀ ਜਾਂਚ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਇਹ ਸਾਰੀ ਜਾਂਚ ਜਿਹੜੀ ਹੈ ਉਹ ਉਸ ਤੋਂ ਬਾਅਦ ਸਰਕਾਰ ਨੂੰ ਸੌਂਪੀ ਜਾਏਗੀ, ਕੇਂਦਰ ਸਰਕਾਰ ਨੂੰ। JP Nadda ਦੇ ਵੱਲੋਂ ਅੱਜ ਇਸ ਦੀ ਜਾਣਕਾਰੀ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਅਸੀਂ ਇਹਨੂੰ ਹਲਕੇ ਦੇ ਵਿੱਚ ਨਹੀਂ ਲੈ ਸਕਦੇ, ਮੂਰਤੀ ਦੇ ਨਾਲ ਜਿਹੜੀ ਛੇੜਛਾੜ ਕੀਤੀ ਗਈ ਹੈ ਉਹਦੇ ਲਈ ਅਸੀਂ ਕਮੇਟੀ ਹੁਣ ਬਣਾ ਦਿੱਤੀ ਹੈ ਔਰ ਯੂਪੀ ਦੇ ਮੰਤਰੀ ਇਹਦੇ ਵਿੱਚ ਅਸੀਂ ਸ਼ਾਮਲ ਕਰ ਦਿੱਤੇ ਨੇ, ਸਾਬਕਾ ਜਿਹੜੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਫਗਵਾੜਾ ਤੋਂ, ਉਹਨਾਂ ਨੂੰ ਵਿੱਚ ਇਹਦੇ ਐਡ ਕਰ ਦਿੱਤਾ ਹੈ। ਸੋ ਅਸੀਂ ਹੁਣ ਇਹਦੀ ਜਾਂਚ ਕਰਵਾਵਾਂਗੇ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਜਿਹੜੀ ਪੰਜਾਬ ਸਰਕਾਰ ਹੈ ਉਸ ਦੀ ਇਸ ਸਾਜ਼ਿਸ਼ ਦੇ ਪਿੱਛੇ ਕੋਈ ਮਨਸ਼ਾ ਜ਼ਿਆਦਾ ਚੰਗੀ ਨਜ਼ਰ ਨਹੀਂ ਆਉਂਦੀ, ਇਹ ਇਲਜ਼ਾਮ ਵੀ ਲਗਾਇਆ ਉਹਨਾਂ ਨੇ। ਔਰ ਸਾਨੂੰ ਕਹਿੰਦੇ ਉਮੀਦ ਨਹੀਂ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਇਹਦੇ ਉੱਤੇ ਸਖਤ ਕੋਈ ਕਾਰਵਾਈ ਕੀਤੀ ਜਾਏਗੀ। ਸੋ ਉਸ ਨੂੰ ਦੇਖਦੇ ਹੋਏ ਜਿਹੜੀ 6 ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਹੜਾ ਦਲਿਤ ਭਾਈਚਾਰਾ ਇਹਦੀ ਮੰਗ ਵੀ ਕਰ ਰਿਹਾ ਸੀਗਾ ਕਿ ਜਾਂਚ ਨਿਰਪੱਖ ਹੋਣੀ ਚਾਹੀਦੀ ਹੈ ਔਰ ਜਾਂਚ ਉੱਚ ਪੱਧਰੀ ਹੋਣੀ ਚਾਹੀਦੀ ਹੈ। ਸੋ ਉੱਚ ਪੱਧਰੀ ਜਾਂਚ ਦੇ ਲਈ ਹੁਣ ਇੱਕ ਭਾਰਤ ਸਰਕਾਰ ਦੇ ਵੱਲੋਂ ਕਮੇਟੀ ਬਣਾ ਦਿੱਤੀ ਗਈ ਹੈ। ਉਸ ਕਮੇਟੀ ਦੇ ਵਿੱਚ 6 ਮੈਂਬਰ ਹੋਣਗੇ ਔਰ ਉਸ ਦੇ ਵੱਲੋਂ ਹੁਣ ਕਿਸ ਤਰੀਕੇ ਦੇ ਨਾਲ ਜਾਂਚ ਕੀਤੀ ਜਾਂਦੀ ਹੈ, ਕੀ ਪੁਲਿਸ ਪ੍ਰਸ਼ਾਸਨ ਤੋਂ ਵੀ ਜਾਂਚ ਹੋਏਗੀ, ਕੀ ਉੱਥੇ ਦੇ ਲੋਕਾਂ ਦੇ ਨਾਲ ਔਰ ਇਸ 6 ਮੈਂਬਰੀ ਕਮੇਟੀ ਦੇ ਵੱਲੋਂ ਕਿਹੜੀ-ਕਿਹੜੀ ਜਾਂਚ ਏਜੰਸੀ ਦਾ ਸਹਿਯੋਗ ਲਿਆ ਜਾਂਦਾ ਹੈ, ਉਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ। ਪਰ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਦੇ ਨਾਲ ਛੇੜਛਾੜ ਹੋਈ ਸੀ, ਉਸ ਨੂੰ ਲੈ ਕੇ ਹੁਣ ਕੇਂਦਰ ਸਰਕਾਰ ਤੱਕ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਔਰ ਕੇਂਦਰ ਸਰਕਾਰ ਕਿਸੇ ਨਾ ਕਿਸੇ ਹੱਲ ਵੱਲ ਜਾਣ ਦੇ ਲਈ ਉਸ ਰੌਂ ਦੇ ਵਿੱਚ ਨਜ਼ਰ ਆ ਰਹੀ ਹੈ ਕਿ ਜਲਦ ਤੋਂ ਜਲਦ ਨਿਰਪੱਖ ਜਾਂਚ ਹੋ ਕੇ ਸੱਚ ਜਿਹੜਾ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਸੋ ਇਹ ਸੀ ਉਹ ਖਬਰਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਾਉਣੀਆਂ ਬਹੁਤ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ ਬਿਲ ਟੀਵੀ ਯੂਕੇ ਦੇ ਨਾਲ। ਧੰਨਵਾਦ।